ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜੰਡ ਸਾਹਿਬ, ਜਿੱਥੇ ਦਸ਼ਮੇਸ਼ ਪਿਤਾ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਹੈ ਜੰਡ ਸਾਹਿਬ। ਹੁਣ ਤੱਕ ਜੋ ਮੇਰੇ ਧਿਆਨ ਦੇ ਵਿੱਚ ਆਏ ਨੇ, ਉਹ ਦੋ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਨਾਮ ਗੁਰਦੁਆਰਾ ਸਾਹਿਬ ਦੇ ਉੱਤੇ ਪਏ ਨੇ। ਇੱਕ ਤਾਂ ਇਹ ਫਰੀਦਕੋਟ ਦਾ ਹੋ ਗਿਆ ਜੰਡ ਸਾਹਿਬ, ਔਰ ਦੂਸਰਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਟਾਹਲਾ ਸਾਹਿਬ। ਟਾਹਲਾ ਸਾਹਿਬ ਪਿੰਡ ਦੇ ਵਿੱਚ ਗੁਰਦੁਆਰਾ ਟਾਹਲਾ ਸਾਹਿਬ ਸਥਿਤ ਹੈ, ਜੋ ਕਿ ਮੌੜ ਮੰਡੀ ਦੇ ਨੇੜੇ ਹੈ। ਤਾਂ ਇਹ ਦੋ ਗੁਰੂ ਘਰ ਜਿਹੜੇ ਹੈਗੇ ਨੇ, ਉਹਨਾਂ ਦੇ ਨਾਂ 'ਤੇ ਪਿੰਡ ਬੰਨ੍ਹੇ ਗਏ ਨੇ। ਗੁਰਦੁਆਰਾ ਟਾਹਲਾ ਸਾਹਿਬ ਦੇ ਨਾਂ 'ਤੇ ਪਿੰਡ ਟਾਹਲਾ ਸਾਹਿਬ ਤੇ ਗੁਰਦੁਆਰਾ ਜੰਡ ਸਾਹਿਬ ਦੇ ਨਾਂ ਦੇ ਉੱਤੇ ਫਰੀਦਕੋਟ ਦੇ ਵਿੱਚ ਜੰਡ ਸਾਹਿਬ। ਅਗਰ ਆਪਾਂ ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਇਹ ਹੈ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮੁਕਤਸਰ ਦੇ ਯੁੱਧ ਤੋਂ ਬਾਅਦ ਇੱਥੇ ਪਹੁੰਚੇ ਤੇ ਇੱਥੇ ਉਹਨਾਂ ਨੇ ਜੰਡ ਦਾ ਕਿੱਲਾ ਗੱਡ ਕੇ ਘੋੜਾ ਬੰਨ੍ਹਿਆ ਤੇ ਉਹ ਕਿੱਲਾ ਹੁਣ ਇੱਕ ਹਰਾ ਭਰਾ ਦਰਖਤ ਬਣ ਗਿਆ ਤੇ ਇੱਕ ਵੱਡਾ ਜੰਡ ਹੈ ਜੋ ਹੁਣ ਵੀ ਇਸ ਗੁਰੂ ਘਰ ਦੇ ਵਿੱਚ ਮੌਜੂਦ ਹੈ। ਘੋੜੇ ਨੂੰ ਜੰਡ ਦੇ ਨਾਲ ਬੰਨ੍ਹ ਕੇ ਗੁਰੂ ਸਾਹਿਬ ਜਿਸ ਬੇਰੀ ਦੇ ਥੱਲੇ ਬੈਠੇ, ਉਹ ਬੇਰੀ ਵੀ ਹੁਣ ਇੱਥੇ ਮੌਜੂਦ ਹੈ। ਜਦੋਂ ਇਹ ਉੱਥੇ ਬੈਠੇ ਤਾਂ ਉੱਥੋਂ ਇੱਕ ਤਿੱਤਰ ਦੀ ਆਵਾਜ਼ ਆਈ, ਤਾਂ ਗੁਰੂ ਜੀ ਨੇ ਕਿਹਾ, "ਜਾਂ ਬੋਲਿਆ ਤਾਂ ਲੱਭਿਆ।" ਤਾਂ ਉਸ ਸਮੇਂ ਤਿੱਤਰ ਉਡਾਰੀ ਮਾਰ ਗਿਆ। ਤਾਂ ਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਇਸ ਤਿੱਤਰ ਨੂੰ ਫੜ ਕੇ ਲਿਆਓ ਤੇ ਉਸ ਦੀ ਨਿਸ਼ਾਨਦੇਹੀ ਦੱਸੀ ਕਿ ਇਹ ਇੱਕ ਅੱਖੋਂ ਕਾਣਾ ਹੋਵੇਗਾ। ਸਿੰਘਾਂ ਨੇ ਪਿੱਛਾ ਕੀਤਾ ਤੇ ਤਿੱਤਰ ਝਾੜੀਆਂ ਵਿੱਚ ਲੁਕ ਗਿਆ। ਸਿੰਘ ਨਿਰਾਸ਼ ਹੋ ਕੇ ਗੁਰੂ ਜੀ ਕੋਲ ਪੁੱਜੇ ਤੇ ਇਸ ਸਥਾਨ ਤੋਂ ਅੱਗੇ ਚਲੇ ਗਏ। ਤਾਂ ਰਸਤੇ ਵਿੱਚ ਉਹ ਤਿੱਤਰ ਨੂੰ ਫੜ ਲਿਆ। ਤਾਂ ਗੁਰੂ ਜੀ ਨੂੰ ਸਿੰਘਾਂ ਨੇ ਪੁੱਛਿਆ ਕਿ ਇਹ ਕੀ ਕੌਤਕ ਹੈ ਮਹਾਰਾਜ? ਤਾਂ ਗੁਰੂ ਸਾਹਿਬ ਨੇ ਫਰਮਾਇਆ, ਇੱਕ ਜੱਟ ਨੇ ਬਾਣੀਏ ਕੋਲੋਂ ਸਾਨੂੰ ਜਾਮਣ ਰੱਖ ਕੇ ਕਰਜ਼ਾ ਲਿਆ ਸੀ, ਪਰ ਕਰਜ਼ਾ ਵਾਪਸ ਨਹੀਂ ਕੀਤਾ ਤੇ ਉਹ ਮਰ ਗਿਆ ਤੇ ਫਿਰ ਉਹ ਤਿੱਤਰ ਦੀ ਜੂਨ ਦੇ ਵਿੱਚ ਪੈ ਗਿਆ ਤੇ ਬਾਣੀਆ ਮਰ ਕੇ ਬਾਜ ਦੀ ਜੂਨ ਦੇ ਵਿੱਚ ਪਿਆ। ਦਸ਼ਮੇਸ਼ ਪਿਤਾ ਜੀ ਨੇ ਆਪਣੇ ਹੱਥਾਂ ਨਾਲ ਬਾਜ ਪਾਸੋਂ ਤਿੱਤਰ ਮਰਵਾ ਕੇ ਆਪਣੀ ਜਾਮਣੀ ਉਤਾਰੀ। ਤਾਂ ਇਹ ਇਤਿਹਾਸ ਹੈ ਗੁਰਦੁਆਰਾ ਜੰਡ ਸਾਹਿਬ ਦਾ। ਇੱਥੇ ਬਹੁਤ ਹੀ ਸੁੰਦਰ ਇਮਾਰਤ ਦਾ ਨਿਰਮਾਣ ਕੀਤਾ ਹੋਇਆ ਹੈ।
ਪਿੰਡ ਜੰਡ ਸਾਹਿਬ ਦੇ ਵਿੱਚ। ਇਹ ਪਿੰਡ ਜੰਡ ਸਾਹਿਬ ਮਾਨ ਮਰਾੜਾਂ ਵਾਲੇ ਦੇ ਪਿੰਡ ਮਰਾੜ ਅਤੇ ਨਿੰਦਰ ਘੁਗਿਆਣਵੀ ਦੇ ਪਿੰਡ ਘੁਗਿਆਣਾ ਦੇ ਬਿਲਕੁਲ ਨੇੜੇ ਆ, ਜਾਂ ਕਹਿ ਲਈਏ ਵੀ ਸਾਦਿਕ ਦੇ ਬਿਲਕੁਲ ਇਹ ਗੁਰੂ ਘਰ ਨੇੜੇ ਸਥਿਤ ਹੈ। ਕਦੇ ਫਰੀਦਕੋਟ ਵੱਲ ਆਓ ਤਾਂ ਗੁਰਦੁਆਰਾ ਜੰਡ ਸਾਹਿਬ ਦੇ ਜ਼ਰੂਰ ਦਰਸ਼ਨ ਕਰਿਓ। ਇੱਥੇ ਖੜ੍ਹੀ ਉਹ ਬੇਰੀ ਤੇ ਜੰਡ ਤੁਹਾਨੂੰ ਇਹ ਅਹਿਸਾਸ ਕਰਾਉਣਗੇ ਕਿ ਗੁਰੂ ਸਾਹਿਬ ਜਿਵੇਂ ਇੱਥੇ ਬੈਠੇ ਹੋਏ ਹੋਣ ਤੇ ਤੁਸੀਂ ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਦੇ ਦਰਸ਼ਨ ਕਰ ਰਹੇ ਹੋਵੋ। ਦੋਸਤੋ, ਪੰਜਾਬ ਦੇ ਇਤਿਹਾਸਕ ਸਥਾਨਾਂ ਦੀ ਯਾਤਰਾ ਕਰ ਰਹੇ ਹਾਂ। ਜੇਕਰ ਤੁਹਾਡੇ ਵੀ ਕੋਈ ਧਿਆਨ ਦੇ ਵਿੱਚ ਕੋਈ ਇਤਿਹਾਸਕ ਸਥਾਨ ਹੈ, ਭਾਵੇਂ ਉਹ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਵੇ, ਮੁਗਲ ਇਤਿਹਾਸ ਦੇ ਨਾਲ ਸੰਬੰਧਿਤ ਹੋਵੇ, ਹੜੱਪਾ ਦੇ ਨਾਲ ਸੰਬੰਧਿਤ ਹੋਵੇ ਜਾਂ ਫਿਰ ਅੰਗਰੇਜ਼ਾਂ ਦੇ ਨਾਲ ਸੰਬੰਧਿਤ ਹੋਵੇ, ਤਾਂ ਸਾਨੂੰ ਕਮੈਂਟ ਦੇ ਰੂਪ ਦੇ ਵਿੱਚ ਜ਼ਰੂਰ ਦੱਸਿਓ ਤੇ ਅਸੀਂ ਉੱਥੇ ਪਹੁੰਚ ਕੇ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਹਨਾਂ ਨੂੰ ਪ੍ਰਚਾਰਿਆ ਪ੍ਰਸਾਰਿਆ ਜਾ ਸਕੇ ਅਤੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਵਧਾਇਆ ਜਾ ਸਕੇ। ਇੱਕ ਬੇਨਤੀ ਹੋਰ ਹੈ ਕਿ ਤੁਸੀਂ ਜੇਕਰ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰਿਓ ਤੇ ਆਪਣੇ ਬੱਚਿਆਂ ਦੇ ਨਾਲ ਇਸ ਨੂੰ ਸਾਂਝਾ ਜ਼ਰੂਰ ਕਰਿਓ, ਤਾਂ ਕਿ ਸਾਡੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਸਾਡੇ ਬੱਚੇ ਉਹ ਇਤਿਹਾਸ ਦੇ ਨਾਲ ਜੁੜੇ ਰਹਿਣ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਯਾਦ ਕਰਾਉਣ ਦੇ ਵਿੱਚ ਕਾਮਯਾਬ ਹੋਗੇ ਤਾਂ ਇਹ ਤੁਹਾਡੀ ਜ਼ਿੰਦਗੀ ਦੀ ਵੱਡੀ ਕਾਮਯਾਬੀ ਹੋਵੇਗੀ। ਇਸ ਤੋਂ ਬਾਅਦ ਅਸੀਂ ਸਾਡੇ ਮਿੱਤਰ ਗੈਵੀ ਚੌਹਾਨ ਦੇ ਕੋਲੇ ਉਹਨਾਂ ਦੇ ਘਰ ਪਹੁੰਚਦੇ ਹਾਂ ਤੇ ਉੱਥੇ ਨਾਸ਼ਤਾ ਕਰਕੇ ਫਿਰ ਅਸੀਂ ਅਗਲੀ ਮੰਜ਼ਿਲ ਵੱਲ ਨੂੰ ਰਵਾਨਗੀ ਪਾ ਦਿੰਦੇ ਹਾਂ ਤੇ ਫਿਰ ਜੁੜੇ ਰਹੋ, ਲੈ ਕੇ ਚੱਲਦੇ ਹਾਂ ਅਸੀਂ ਤੁਹਾਨੂੰ ਅਗਲੇ ਇਤਿਹਾਸਕ ਸਥਾਨ ਦੇ ਉੱਤੇ।